ਅਸੀਂ ਭਗਵੰਤ ਨੂੰ ਵੀ ਦੱਸਣਾ ਚਾਹੁੰਦੇ ਆ ਕਿ ਸਾਡੇ ਗੱਡੀ ਕੇ ਮਾਰਦਾ ਐਸਪੀ ਹੋਣੀ ਤਰਲੇ ਕਰਦੇ ਸੀ ਤੇ ਇਹ ਅਮਨਾ ਬਹੁਤ ਯੋਧਾ ਸਾਡਾ ਵੀਰ ਆ। ਤੇ ਕਈ ਸਾਡੀ ਜਿਹੜੀਆਂ ਪਾਰਟੀਆਂ, ਜਿਹੜੇ ਗੌਰਮੈਂਟ ਦੇ ਵਿਕਾਊ ਬੰਦੇ ਆ, ਉਹ ਅਮਨੇ ਨੂੰ ਕਹਿ ਦਿੰਦੇ ਆ ਤੂੰ ਜਰਾ ਗਰਮ ਆ। ਵੀਰੋ, ਕਦੇ ਵੀ ਜਿੰਨਾ ਚਿਰ ਬੱਚਾ ਰੋਂਦਾ ਨਹੀਂ, ਮਾਂ ਦੁੱਧ ਨਹੀਂ ਦਿੰਦੀ, ਤੇ ਜਿੰਨਾ ਚਿਰ ਆਪਾਂ ਪੂਰਾ ਡਟ ਕੇ ਗੌਰਮੈਂਟ ਦਾ ਵਿਰੋਧ ਨਹੀਂ ਕਰਦੇ, ਓਨਾ ਚਿਰ ਨੂੰ ਆਪਾਂ ਨੂੰ ਮੰਗਾਂ ਦੇਣ ਵਾਲੇ ਨਹੀਂ। ਇਸ ਕਰਕੇ ਇਹ ਵੀਰ ਦੇ ਅਸੀਂ ਬਹੁਤ ਧੰਨਵਾਦੀ ਆ, ਤੁਹਾਡੇ ਖਾਸ ਕਰਕੇ ਧੰਨਵਾਦੀ ਆ ਕਿ ਜਿਹੜਾ ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਆਏ ਜੇ। ਤੇ ਇਹ ਇੱਕ ਬੱਸ ਲੈ ਕੇ ਆਇਆ ਤੇ ਗੌਰਮੈਂਟ ਨੂੰ ਇਹ ਦੱਸਣਾ ਤੇ ਇਹ ਵੀ ਚੇਤਨਾ ਰੈਲੀ ਆ। ਇਸ ਤਰ੍ਹਾਂ ਹੀ ਅਸੀਂ ਚੰਨੀ ਦੇ ਘਰ ਗਏ ਤੇ ਉੱਥੇ ਅਸੀਂ ਸੌ ਕੁ ਬੰਦਾ ਗਏ ਤੇ ਬਾਕੀ ਚੰਡੀਗੜ੍ਹ ਦੇ ਬਾਹਰ ਬੈਠੇ ਸੀ। ਤੇ ਚੰਨੀ ਦੀ ਗਾਰਡ ਕਹਿਣ ਲੱਗੀ ਵੀ ਤੁਹਾਨੂੰ ਅਰੈਸਟ ਕਰ ਲੈਣਾ। ਤੇ ਅਸੀਂ ਉਹਨਾਂ ਨੂੰ ਦੱਸਿਆ ਵੀ ਇੱਕ ਵਾਰੀ ਅਰੈਸਟ ਕਰਕੇ ਤੇ ਵੇਖੋ, ਜੇ ਤੁਸੀਂ ਹੁਣ ਅਰੈਸਟ ਕਰੋਗੇ ਤੇ ਦੋ ਮਿੰਟਾਂ ਦੇ ਵਿੱਚ ਚੰਡੀਗੜ੍ਹ ਜਿਹੜਾ ਉਹ ਸੀਲ ਕਰ ਦਾਂਗੇ। ਤੇ ਹੁਣ ਵੀ ਫਿਰ ਉਹਨੇ ਸਾਨੂੰ ਸਵੇਰੇ ਚੰਨੀ ਚੰਨੀ ਨੂੰ ਮਨਾਲਤਾ ਤੇ ਮੈਨੂੰ ਨਹੀਂ ਸੀ ਪਤਾ ਵੀ ਉਹਦਾ ਖੱਬਾ ਹੱਥ ਹੀ ਚੱਲਦਾ, ਮੈਂ ਖੱਬਾ ਬਣਾਉਣ ਲੱਗਾ। ਉਹ ਮੈਂ ਕਿਹਾ ਤੂੰ ਹੱਥ ਕੀ ਖੱਬਾ ਬਣਾਉਣਾ, ਸਾਡਾ ਕੰਮ ਕੀ ਕਰਨਾ? ਉਹ ਆਂਹਦਾ ਮੈਂ ਮਿਲਾਉਂਦਾ, ਮੇਰਾ ਹੱਥ ਹੀ ਖੱਬਾ ਚੱਲਦਾ। ਇਹ ਕਰਕੇ ਅਸੀਂ ਭਗਵੰਤ ਮਾਨ ਨੂੰ ਵੀ ਦੱਸਣਾ ਚਾਹੁੰਦੇ ਆ ਕਿ ਤੂੰ ਵੋਟਾਂ ਪੰਜਾਬ ਦੀਆਂ ਲਈਆਂ ਤੇ ਕਰਿੰਦਾ ਤੂੰ ਕੇਜਰੀਵਾਲ ਦਾ ਬਣਿਆ। ਉਹ ਸਮਾਂ ਦੂਰ ਨਹੀਂ, ਜੇ ਦੋ ਢਾਈ ਸਾਲ ਲੰਘ ਗਿਆ ਬਦਲਾਅ ਬਦਲਾਅ ਕਰਦੇ ਆ ਤੇ ਦੋ ਢਾਈ ਸਾਲਾਂ ਨੂੰ ਤੂੰ ਵੀ ਸੜਕ ਤੇ ਆਉਣਾ ਤੇ ਤੇਰੀ ਸੰਘੀ ਦੱਬਣ ਵਾਸਤੇ ਵੀ ਸਾਡੇ ਕੋਲ ਬਹੁਤ ਯੋਧੇ ਹੈਗੇ ਆ। ਜਿਹਨੇ ਵੀ ਪਬਲਿਕ ਦੇ ਨਾਲ ਜ਼ੁਲਮ ਕੀਤਾ, ਉਹ ਜ਼ਿਆਦਾ ਚਿਰ ਨਹੀਂ ਜੀਂਦਾ ਰਿਹਾ ਤੇ ਨਾ ਰਹੂਗਾ। ਬਾਕੀ ਭਾਵੇਂ ਕਿਸੇ ਇਤਿਹਾਸ ਦੇ ਵਿੱਚ ਪਿੱਛੇ ਚੱਲ ਜਾਓ, ਉਹ ਜਿੰਨਾ ਬਹਾਦਰੀਆਂ ਕੀਤੀਆਂ ਉਹ ਅੱਜ ਵੀ ਜੀਂਦੇ, ਤੇ ਜਿਹੜੇ ਗੰਗੂ ਵਰਗਾ ਜ਼ੁਲਮ ਕਰਦੇ ਰਹੇ ਉਦੋਂ ਵੀ ਖਤਮ ਤੇ ਅੱਜ ਵੀ ਛਿੱਤਰ ਖਾਂਦੇ ਆ। ਇਸ ਕਰਕੇ ਤੁਸੀਂ ਤਗੜੇ ਹੋ, ਆਪਾਂ ਇਹ ਸੰਘਰਸ਼ ਜਿੱਤਣਾ। ਪਹਿਲਾਂ ਤੇ ਪੰਜਾਬ ਨੂੰ ਆਂਹਦਾ ਸੀ ਵੀ ਇਕੱਲਾ ਪੰਜਾਬ ਆ ਕਿਸਾਨੀ ਮੁੱਦਿਆਂ 'ਚ, ਤੇ ਅੱਜ ਮੈਂ ਹਿੰਦੂ ਵੀਰਾਂ ਨੂੰ ਦੱਸਦਾ, ਅੱਜ ਉਹ ਕੁਹਾੜਾ ਇਹਨਾਂ ਤੁਹਾਡੇ ਤੇ ਚਲਾਤਾ। ਉਦੋਂ ਆਂਹਦੇ ਸੀ ਸਿੱਖ ਖਾਲਿਸਤਾਨ ਮੰਗਦੇ ਆ, ਤੇ ਹੁਣ ਹੁਣ ਹਰ ਇੱਕ ਹੀ ਡਰਾਈਵਰ ਆ, ਭਾਵੇਂ ਕੋਈ ਹਿੰਦੂ ਤੇ ਭਾਵੇਂ ਮੁਸਲਮਾਨ। ਹੁਣ ਮੁਸਲਮਾਨਾਂ ਦੀ ਤਿੰਨ ਸੌ ਸੱਤਰ ਧਾਰਾ ਤੋੜਤੀ ਇਹਨਾਂ ਬੰਦ ਕਰਕੇ, ਤੇ ਪਰ ਮੁਸਲਮਾਨ ਅਸੀਂ ਆਂਹਦੇ ਹਾਂ ਵੀ ਇਹਨਾਂ ਦਾ ਕਈ ਦੇਸ਼ਾਂ 'ਚ ਰਾਜ ਆ, ਕੁਛ ਕਰਨਗੇ, ਪਰ ਇਹਨਾਂ ਕੁਛ ਨਹੀਂ ਕੀਤਾ। ਵੇਖੋ ਓਏ, ਇੱਕ ਭਾਨੇ ਸਿੱਧੂ ਦੇ ਉੱਤੇ ਪਰਚੇ ਤੇ ਪਰਚਾ। ਉਹ ਜਿਹੜੇ ਪੈਸੇ ਖਾਣ ਵਾਲੇ ਆ, ਉਹ ਸਰਕਾਰਾਂ ਨੂੰ ਤੇ ਪੁਲਿਸ ਨੂੰ ਪੈਸੇ ਭਰਦੇ ਆ, ਉਹ ਪਰਚਾ ਕਰਾਉਣ ਵਾਲੇ, ਤੇ ਜਿਹੜਾ ਵਿਚਾਰਾ ਲੋਕਾਂ ਗਰੀਬਾਂ ਦੇ ਪੈਸੇ ਦਵਾਉਣ ਦਾ ਹਾਲ ਆ ਨਾਰਾ ਮਾਰਦਾ, ਉਹ ਤੇ ਪਰਚਾ। ਤੇ ਤੁਸੀਂ ਫਿਰ ਵੇਖ ਲਿਆ ਕਿ ਤਰ੍ਹਾਂ ਕੱਲ ਉਹਦੀ ਕੋਠੀ ਤੇ ਚੜੇ, ਜੇ ਉਹਦੀ ਕੋਠੀ ਤੇ ਨਾ ਜਾਂਦੇ ਤਾਂ ਪਰਚਾ ਵਾਪਸ ਹੋਣਾ ਸੀ। ਇਸ ਤਰ੍ਹਾਂ ਹੀ ਜੇ ਕਿਤੇ ਅੰਮ੍ਰਿਤਪਾਲ ਦੇ ਵੇਲੇ ਸੰਗਤ ਜਾਗ ਪੈਂਦੀ, ਕੁਛ ਸਿੰਘ ਇੱਥੇ ਹਰੀਕੇ ਨਾਕਾ ਲਾਇਆ ਸੀ, ਪਰ ਪੁਲਿਸ ਨੇ ਕੁੱਟ ਕੇ ਉਹਨਾਂ ਦੀਆਂ ਗੱਡੀਆਂ ਦੇ ਵਿੱਚ ਰੇਤਾ ਪਾਤੀ ਤੇ ਆਤੰਕਵਾਦੀ ਆ। ਪਰ ਅੱਜ ਤੇ ਕੋਈ ਆਤੰਕਵਾਦੀ ਨਹੀਂ, ਅੱਜ ਤੇ ਇਹਨਾਂ ਨੇ ਸਾਰੇ ਹਿੰਦੂਆਂ ਨੂੰ, ਮੁਸਲਮਾਨਾਂ ਨੂੰ, ਸਾਰਿਆਂ ਨੂੰ ਇਹ ਧਾਰਾ ਚ ਲਿਆਂਦਾ। ਇਹ ਕਰਕੇ ਤੁਸੀਂ ਤਗੜੇ ਹੋ, ਕਾਨੂੰਨ ਆਪਾਂ ਵਾਪਸ ਕਰਾ ਕੇ ਤੇ ਫੇਰ ਸਾਹ ਲੈਣਾ। ਸਾਰੇ ਹਿੰਦੁਸਤਾਨ ਤੁਹਾਡੇ ਮੂੰਹ ਵੱਲ ਵੇਹਦਾ ਤੇ ਤੁਸੀਂ ਤਗੜੇ ਹੋ। ਬਾਕੀ ਇਹ ਚੇਤਨਾ ਰੈਲੀ ਆ। ਉਹ ਸਾਡੇ ਵੀਰ ਤੇ ਕਦੇ ਵੀ ਕਹਿਣ ਡਿਆ ਵੀ ਰੋਡ ਬੰਦ ਕਰ ਦਈਏ, ਪਰ ਅਸੀਂ ਆਖਿਆ ਵੀ ਅਗਰ ਪ੍ਰਚਾਰਕ ਬੋਲ ਲੈਣ, ਸਾਰਿਆਂ ਨੂੰ ਪਤਾ ਲੱਗ ਜਾਏ ਵੀ ਆਪਾਂ ਕਿਹੜਾ ਮਕਸਦ ਲਈ ਇਕੱਠੇ ਹੋਏ ਆ। ਉਹ ਵੀਰੋ, ਸਾਨੂੰ ਸੜਕਾਂ ਤੇ ਜਾਣ ਦੀ ਲੋੜ ਨਹੀਂ। ਅਸੀਂ ਤੇ ਇੱਕ ਕਾਲ ਕਰ ਦਈਏ ਤੇ ਸਾਰਾ ਹਿੰਦੁਸਤਾਨ ਬੰਦ ਹੋ ਜੇ, ਤੇ ਜਿਹੜੇ ਵੰਨ ਸੁਵੰਨੀਆਂ ਸਬਜ਼ੀਆਂ ਦਾ ਦੁੱਧ ਪੀਂਦੇ ਕਿੱਥੋਂ ਪੀ ਲੈਣਗੇ? ਕਿਸਾਨ ਤੇ ਕਰੋਨਾ ਵੇਲੇ ਵੀ ਘਰੋਂ ਖਾਈ ਗਏ ਤੇ ਆਪਣੀਆਂ ਗੱਡੀਆਂ ਘੱਲ ਕੇ ਸਮਾਨ ਪਹੁੰਚਾਈ ਗਏ, ਤੇ ਇਹਨਾਂ ਦੇ ਨਾ ਦੁੱਧ ਜਾਣਾ ਜੇ, ਨਾ ਸਪੈਸ਼ਲ ਰਾਹੀਂ ਕਣਕ ਜਾਣੀ ਜੇ, ਤੇ ਨਾ ਤੇਲ ਆਉਣਾ ਜੇ। ਇਹ ਕਰਕੇ ਸਭ ਕੁਝ ਆਪਾਂ ਬੰਦ ਕਰਕੇ ਤੇ ਕਾਨੂੰਨ ਹਾਸਲ ਕਰ ਸਕਦੇ ਹਾਂ। ਤੇ ਜਿਹੜੇ ਸਾਡੇ ਉੱਤੇ ਦਿੱਲੀ 'ਚ ਬੈਠੇ ਆ, ਉਹ ਇਹਨਾਂ ਨਾਲ ਰਾਜੀਨਾਮਾ ਕਰੀ ਫਿਰਦੇ ਆ। ਅਸੀਂ ਉਹਨਾਂ ਦਾ ਕੱਲ ਵੀ ਵਿਰੋਧ ਕੀਤਾ ਸੀ ਤੇ ਅੱਜ ਵੀ ਕਰਦੇ ਆ। ਕਿਸੇ ਨੇ ਦਿੱਲੀਓਂ ਬੈਠਿਆਂ ਮੇਰੀ ਆਈਡੀ ਦੇ ਉੱਤੇ ਆਪਣਾ ਨੰਬਰ ਦੇ ਕੇ ਸਮਰਥਨ ਕੀਤਾ ਸੀ ਤੇ ਮੈਨੂੰ ਫੋਨ ਆਇਆ ਵੀ ਤੁਸੀਂ ਦਿੱਲੀ ਵਾਲਿਆਂ ਨਾਲ ਸਹਿਮਤ ਜੇ। ਅਸੀਂ ਜਿਹੜਾ ਨਾਲ ਵੀ ਸਹਿਮਤ ਆ ਜਿਹੜਾ ਇਹਨਾਂ ਕਾਨੂੰਨਾਂ ਦੇ ਖਿਲਾਫ ਆ ਤੇ ਜਿਹੜਾ ਗਵਰਨਮੈਂਟ ਦੇ ਥੱਲੇ ਲਾ ਕੇ ਚੱਲਦਾ, ਅਸੀਂ ਕਿਸੇ ਵੀ ਪਾਰਟੀ ਦੇ ਨਾਲ ਨਹੀਂ ਗੇ। ਤੇ ਜਿਹੜੀਆਂ ਵੀ ਪਾਰਟੀਆਂ ਇਹਨਾਂ ਕਾਨੂੰਨਾਂ ਨੂੰ ਆਜ਼ਾਦ ਕਰਾਉਣ ਵਿੱਚ ਸਾਥ ਦੇਣਗੀਆਂ, ਅਸੀਂ ਉਹਨਾਂ ਸਾਰੀਆਂ ਪਾਰਟੀਆਂ ਦੇ ਨਾਲ ਆ। ਤੇ ਬਾਕੀ ਅਮਰਾ ਵੀਰ ਹੁਣ ਚਾਹ ਪਾਣੀ ਪੀ ਲੇ, ਫਿਰ ਤੁਹਾਨੂੰ ਆਪਦੇ ਵਿਚਾਰ ਦੱਸਦਾ। ਕਮਲ ਬੁਢਲਾਡਾ ਵੀ ਆਇਆ, ਨਿੱਕਾ ਭਿੱਖੀ ਵੀ ਆਇਆ, ਸਾਡੀ ਸਾਰੀ ਕੋਰ ਕਮੇਟੀ ਆਈ ਆ, ਅਸੀਂ ਸਾਰੀ ਦੇ ਧੰਨਵਾਦੀ ਆ। ਤੇ ਬਾਕੀ ਹੁਣ ਇਹ ਸੜਕਾਂ ਤੋਂ ਬਾਅਦ ਆਜ਼ਾਦ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ ਸਰਦਾਰ ਨਰਵੈਲ ਸਿੰਘ ਤੁਹਾਨੂੰ ਆਪਣੇ ਵਿਚਾਰ ਦੱਸਣਗੇ। ਪਹਿਲਾਂ ਆ ਨਾਲ ਨੂੰ ਆਪਣੇ ਸੁਣ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਨਿਮਾਣਾ ਜਿਹਾ ਬੰਦਾ, ਬੀਕੇਯੂ ਸਿੱਧੂਪੁਰ ਜਥੇਬੰਦੀ ਦਾ ਬਲਾਕ ਦਾ ਅਜਨਾਲਾ ਪ੍ਰਧਾਨ ਤੇ ਅੰਮ੍ਰਿਤਸਰ ਟਰੱਕ ਯੂਨੀਅਨ ਏਕਤਾ ਦਾ ਜਨਰਲ ਸਕੱਤਰ। ਭਰਾਓ, ਆ ਜਥੇਬੰਦੀ ਦਾ ਅਸੂਲ ਨਹੀਂ ਆ, ਸੀਆਈਡੀ ਨੋਟ ਕਰਨ ਡਈ ਆ। ਓਨੀ ਸੰਗਤ ਸਾਡੀ ਬੈਠੀ ਆ ਤੇ ਓਨੀ ਸੰਗਤ ਸਾਡੀ ਜਿਹੜੀ ਆ ਦਾਏਂ ਬਾਏਂ ਤੁਰੀ ਫਿਰਦੀ ਆ। ਮਾਫ ਕਰਿਓ ਭਰਾਓ।